ਅੱਠ, ਸੱਤ, ਅੱਠ, ਰਾਸ਼ਟਰੀ ਫਲੈਗ ਸਲੂਟ ਕਰੋ, ਸਲੂਟ। ਅੱਠ, ਰਾਸ਼ਟਰੀ ਗਾਨ, ਜਨ ਗਣ ਮਨ ਸ਼ੁਰੂ ਕਰ। ਜਨ ਗਣ ਮਨ ਅਧਿਨਾਇਕ ਜਯ ਹੇ ਭਾਰਤ ਭਾਗਯ ਵਿਧਾਤਾ। ਪੰਜਾਬ ਸਿੰਧ ਗੁਜਰਾਤ ਮਰਾਠਾ ਦਰਾਵੜ ਉਤਕਲ ਬੰਗਾ, ਵਿੰਧ ਹਿਮਾਚਲ ਜਮੁਨਾ ਗੰਗਾ, ਊਛਲ ਜਲਧੀ ਤਰੰਗਾ। ਤਵ ਸ਼ੁਭ ਨਾਮੇ ਜਾਗੇ, ਤਵ ਸ਼ੁਭ ਆਸੀਸ ਮਾਗੇ, ਗਾਹੇ ਤਵ ਜੈ ਗਾਥਾ। ਜਨ ਗਣ ਮੰਗਲ ਦਾਇਕ ਜਯ ਹੇ ਭਾਰਤ ਭਾਗਯ ਵਿਧਾਤਾ। ਜਯ ਹੇ, ਜਯ ਹੇ, ਜਯ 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 ਹੇ। ਅੱਠ, ਵੇਸ਼। ਸਤਿਕਾਰਯੋਗ chairman sir, Rozi sir, plant head sir, H R staff ਤੇ ਮੇਰੇ ਸਹਿਯੋਗੀ ਸਾਥੀਓ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਗਣਤੰਤਰ ਦਿਵਸ ਤੇ ਲੱਖ ਲੱਖ ਮੁਬਾਰਕਾਂ। ਸਾਡਾ ਦਿਲ ਇੱਕ ਹੈ, ਇੱਕ ਹੈ ਜਾਨ ਸਾਡੀ, ਭਾਰਤ ਦੇਸ਼ ਸਾਡਾ ਹੈ, ਭਾਰਤ ਨਾਲ ਹੈ ਸ਼ਾਨ ਸਾਡੀ। ਦੋਸਤੋ, ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਅੱਜ ਆਪਾਂ ਸਾਰੇ ਇੱਕ ਵਿਸ਼ੇਸ਼ ਮੌਕੇ ਤੇ ਇਕੱਠੇ ਹੋਏ ਹਾਂ। ਅੱਜ ਛੱਬੀ ਜਨਵਰੀ ਦਾ ਦਿਨ ਹੈ। ਆਪਾਂ ਹਰ ਸਾਲ ਇਸ ਦਿਨ ਨੂੰ ਗਣਤੰਤਰ ਦਿਵਸ ਦੇ ਰੂਪ ਵਿੱਚ ਮਨਾਉਂਦੇ ਆ ਰਹੇ ਹਾਂ। ਅੱਜ ਆਪਾਂ ਸਾਰੇ ਪਚੱਤਰਵਾਂ ਗਣਤੰਤਰ ਦਿਵਸ ਮਨਾਵਾਂਗੇ। ਛੱਬੀ ਜਨਵਰੀ ਦਾ ਇਹ ਦਿਨ ਆਪਣੇ ਦੇਸ਼ ਲਈ ਬਹੁਤ ਹੀ ਖਾਸ ਦਿਨ ਹੈ। ਆਪਣੇ ਭਾਰਤ ਦਾ ਦੇਸ਼ ਦਾ ਸੰਵਿਧਾਨ ਛੱਬੀ ਜਨਵਰੀ ਉੱਨੀ ਸੌ ਪੰਜਾਹ ਈਸਵੀ ਨੂੰ ਲਾਗੂ ਹੋਇਆ ਸੀ। ਇਸ ਸੰਵਿਧਾਨ ਦੇ ਨਿਰਮਾਣ ਡਾਕਟਰ ਭੀਮ ਰਾਓ ਅੰਬੇਦਕਰ ਜੀ ਸਨ। ਆਪਣਾ ਸੰਵਿਧਾਨ ਲਾਗੂ ਹੋਣ ਸਦਕਾ ਹੀ ਭਾਰਤ ਦੇਸ਼ ਇੱਕ ਲੋਕਤੰਤਰ ਅਤੇ ਗਣਤੰਤਰ ਰਾਸ਼ਟਰ ਦੇ ਰੂਪ ਵਿੱਚ ਜਾਣਿਆ ਜਾਂਦਾ ਹੈ। ਛੱਬੀ ਜਨਵਰੀ ਦੇ ਦਿਨ ਹਰ ਸਾਲ ਰਾਸ਼ਟਰਪਤੀ ਜੀ ਵੀ ਤਿਰੰਗਾ ਝੰਡਾ ਲਹਿਰਾਉਂਦੇ ਹਨ ਅਤੇ ਦੇਸ਼ ਦਾ ਪਹਿਲਾ ਨਾਗਰਿਕ ਹੋਣ ਤੇ ਇੱਕੀ ਤੋਪਾਂ ਦੀ ਸਲਾਮੀ ਦਿੱਤੀ ਜਾਂਦੀ ਹੈ ਅਤੇ ਸ਼ਹੀਦਾਂ ਨੂੰ, ਸੂਰਵੀਰਾਂ ਨੂੰ ਸ਼ਰਧਾਂਜਲੀ ਦੇ ਕੇ ਯਾਦ ਕੀਤਾ ਜਾਂਦਾ ਹੈ। ਇਸ ਤਰ੍ਹਾਂ ਇਹ ਛੱਬੀ ਜਨਵਰੀ ਦਾ ਦਿਨ ਸਾਨੂੰ ਇਹ ਅਹਿਸਾਸ ਕਰਾਉਂਦਾ ਹੈ ਕਿ ਆਪਾਂ ਸਾਰੇ ਗਣਤੰਤਰ ਦੇਸ਼ ਦੇ ਵਾਸੀ ਹਾਂ। ਸਾਨੂੰ ਸਾਰਿਆਂ ਨੂੰ ਭਾਰਤ ਦੇਸ਼ ਦਾ ਨਾਗਰਿਕ ਹੋਣ ਤੇ ਮਾਣ ਹੈ ਤੇ ਆਪਣੀ ਜਗਤਜੀਤ ਕੰਪਨੀ ਵੀ ਹਰ ਸਾਲ ਤਿਰੰਗਾ ਝੰਡਾ ਲਹਿਰਾ ਕੇ ਇਸ ਖਾਸ ਦਿਨ ਨੂੰ ਮਨਾਉਂਦੀ ਆ ਰਹੀ ਹੈ।
ਵੈਸੇ ਤਾਂ ਅੱਜ ਦੇ ਦਿਨ ਦੀ ਬਹੁਤ ਵੱਡੀ ਮਹਾਨਤਾ ਹੈ, ਜਿਸ ਨੂੰ ਮੈਂ ਬਹੁਤ ਘੱਟ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦਾ। ਇਸ ਕਰਕੇ ਮੈਂ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਇਸ ਭਾਸ਼ਣ ਨੂੰ ਇੱਥੇ ਹੀ ਸਮਾਪਤ ਕਰਦਾ ਹਾਂ। ਜੈ ਹਿੰਦ। ਮੈਂ ਬੇਨਤੀ ਕਰਦਾ ਸਤਿਕਾਰਯੋਗ ਚੇਅਰਮੈਨ ਸਰ ਆਪਣੇ ਸਹਿਯੋਗੀ ਅਫਸਰਾਂ ਨਾਲ ਮਿਲ ਕੇ ਸਿਕਿਉਰਿਟੀ ਦੇ ਜਵਾਨਾਂ ਨੂੰ ਸਨਮਾਨ ਭੇਂਟ ਕਰਨ। ਚੰਦ ਸਿੰਘ ਆਪਣਾ ਸਨਮਾਨ ਪ੍ਰਾਪਤ ਕਰਨ ਜੀ। ਹਰਦੀਪ ਸਿੰਘ ਆਪਣਾ ਸਨਮਾਨ ਪ੍ਰਾਪਤ ਕਰਨ ਜੀ। ਯਾਦਵਿੰਦਰ ਆਪਣਾ ਸਨਮਾਨ ਪ੍ਰਾਪਤ ਕਰਨ ਜੀ। ਗੁਰਪ੍ਰੀਤ ਸਿੰਘ ਆਪਣਾ ਸਨਮਾਨ ਪ੍ਰਾਪਤ ਕਰਨ ਜੀ। ਸੁਪਰਵਾਈਜ਼ਰ ਬਲਦੇਵ ਸਿੰਘ ਆਪਣਾ ਸਨਮਾਨ ਪ੍ਰਾਪਤ ਕਰਨ ਜੀ। ਐਸਓ ਕਮਲਜੀਤ ਸਿੰਘ ਸਨਮਾਨ ਪ੍ਰਾਪਤ ਕਰਨ ਜੀ। ਸਤਿ ਸ਼੍ਰੀ ਅਕਾਲ ਸਾਹਿਬ। Thank you sir. ਸ਼ਾਬਾਸ਼। ਸਤਿ ਸ਼੍ਰੀ ਅਕਾਲ ਸਾਹਿਬ।
ਅੱਛਾ, ਇਹ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੁਹਾਨੂੰ ਪਤਾ ਹੀ ਹੈ ਵੀ ਆਪਾਂ ਅੱਜ ਛੱਬੀ ਜਨਵਰੀ ਦਾ ਦਿਹਾੜਾ ਮਨਾ ਰਹੇ ਹਾਂ। ਇਸ ਦੇ ਬਾਰੇ ਤਕਰੀਬਨ ਤੁਹਾਨੂੰ ਪਤਾ ਹੀ ਹੋਊਗਾ ਸਾਰੀ ਕਹਾਣੀ। ਜਦੋਂ ਇਹ ਦੇਖਿਆ ਗਿਆ ਵੀ ਸਾਡਾ ਦੇਸ਼ ਹੁਣ ਆਜ਼ਾਦ ਹੋ ਹੀ ਜਾਵੇਗਾ ਤੇ ਬਹੁਤ ਸਾਡੇ ਸ਼ਹੀਦ ਤੇ ਜਿਹੜੇ ਸ਼ਹੀਦੀਆਂ ਦੇ ਰਹੇ ਤੇ, ਤਾਂ ਛੱਬੀ ਜਨਵਰੀ ਉੱਨੀ ਸੌ ਤੀਹ ਨੂੰ ਇੱਕ ਨਿਰਣਾ ਲਿਆ ਗਿਆ ਵੀ ਤਾਂ ਅਸੀਂ ਇਸ ਦੇਸ਼ ਨੂੰ ਕਿਵੇਂ ਚਲਾਵਾਂਗੇ, ਉਹਦਾ ਕੋਈ ਵਿਧੀ ਵਿਧਾਨ ਲਿਖਿਆ ਜਾਵੇ। ਤਾਂ ਸਾਡਾ ਸੰਵਿਧਾਨ ਜਿਹੜਾ ਉਹ ਲਿਖਣਾ ਸ਼ੁਰੂ ਕੀਤਾ ਗਿਆ ਡਾਕਟਰ ਅੰਬੇਦਕਰ ਜੀ ਦੁਆਰਾ। ਤਾਂ ਇਸ ਨੂੰ ਕੰਪਲੀਟ ਹੋਣ 'ਚ ਤਕਰੀਬਨ ਵੀਹ ਸਾਲ, ਅਠਾਰਾਂ ਸਾਲ ਦਾ ਸਮਾਂ ਲੱਗਿਆ। ਤਾਂ ਉੱਨੀ ਸੌ ਸੰਤਾਲੀ ਤੋਂ ਬਾਅਦ ਆਜ਼ਾਦੀ ਮਿਲੀ, ਪਰ ਇਹ ਉਸ ਉੱਨੀ ਸੌ ਪੰਜਾਹ ਦੇ ਵਿੱਚ ਫਿਰ ਜਾ ਕੇ ਦੇਸ਼ ਦੇ ਵਿੱਚ ਲਾਗੂ ਕੀਤਾ ਗਿਆ। ਜੋ ਕੁਛ ਇਹਦੇ ਵਿੱਚ ਵੀ ਸਾਡਾ ਦੇਸ਼ ਕਿਸ ਕਿਸ ਸਿਸਟਮ ਨਾਲ ਚੱਲੂਗਾ, ਉਹ ਸਾਰਾ ਮਤਲਬ ਦੇਸ਼ ਆਜ਼ਾਦ ਹੋ ਗਿਆ, ਸੰਵਿਧਾਨ ਲਾਗੂ ਹੋ ਗਿਆ। ਪਰ ਸਾਡੀ ਵੀ ਕੁਛ ਜ਼ਿੰਮੇਵਾਰੀ ਬਣਦੀ ਹੈ ਵੀ ਅਸੀਂ ਇਸ ਆਜ਼ਾਦੀ ਨੂੰ ਸੰਭਾਲ ਕੇ ਵੀ ਰੱਖੀਏ। ਜਿੱਥੇ ਸਾਡੇ ਸ਼ਹੀਦਾਂ ਨੇ ਇੰਨੀਆਂ ਸ਼ਹੀਦੀਆਂ ਦੇ ਕੇ ਇਸ ਨੂੰ ਪ੍ਰਾਪਤ ਕੀਤਾ ਹੈ, ਤਾਂ ਅਸੀਂ ਵੀ ਇਕਜੁੱਟ ਹੋ ਕੇ ਦੇਸ਼ ਲਈ ਕੰਮ ਕਰੀਏ ਤੇ ਉਹਨਾਂ ਸ਼ਹੀਦਾਂ ਦੀਆਂ ਸ਼ਹੀਦੀਆਂ ਦਾ ਮੁੱਲ ਪਾਈਏ, ਅਸੀਂ ਉਹਨਾਂ ਨੂੰ ਯਾਦ ਰੱਖੀਏ ਤੇ ਜਾਤੀ ਪਾਤੀ ਦੇ ਭੇਦਭਾਵ ਤੇ ਹੋਰ ਸਾਡੇ ਜਿਹੜੇ ਆਪਸ ਦੀਆਂ ਕੁਛ ਹੁੰਦੀਆਂ ਨੇ ਰੰਜਿਸ਼ਾਂ, ਉਹਨਾਂ ਨੂੰ ਭੁੱਲ ਕੇ ਸਾਰਾ ਦੇਸ਼ ਅਸੀਂ ਇਕੱਠੇ ਹੋ ਕੇ ਦੇਸ਼ ਦੀ ਆਜ਼ਾਦੀ ਲਈ ਨੂੰ ਕਾਇਮ ਰੱਖਣ ਲਈ ਕੰਮ ਕਰੀਏ। ਜੈ ਹਿੰਦ।
Salute down eight line ਤੋੜ। ਸਤਿ ਸ਼੍ਰੀ ਅਕਾਲ।
ਵੱਡੇਗਾ ਲੱਡੂ ਵੱਡੇਗਾ ਹਾਂ ਆ ਪਟਵਾਰੀ ਸਾਹਿਬ ਦੇ ਕੋਲ ਆਏ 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 ਕਰਕੇ ਪੂਰਾ।
ਗਰੁੱਪ ਫੋਟੋ।